ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ 0 ਡਿਗਰੀ ਟੈਂਪਰੇਚਰ ਹੈ ਤੇ ਸਨੋ ਪੈ ਰਹੀ ਆ, ਤੇ ਅੱਜ ਜਿਹੜਾ ਮੈਂ vlog ਬਣਾਉਣ ਜਾ ਰਿਹਾ ਉਹ ਆ kebab ਬਾਰੇ, ਤੇ kebab ਕਿਸ ਤਰ੍ਹਾਂ ਬਣਾਇਆ ਜਾਂਦਾ ਹੈ, ਕੀ ਉਹਦੇ ਵਿੱਚ ਹੁੰਦਾ ਹੈ, ਉਹਦੇ ਬਾਰੇ ਗੱਲ ਕਰਾਂਗੇ। ਬਰਫ਼ ਪੈਰਾਂ ਥੱਲੇ ਆ ਰਹੀ, ਬੜੀ ਆਵਾਜ਼ ਆ ਰਹੀ ਬਰਫ਼ ਦੀ, ਤੇ ਇਹਨੂੰ ਮੈਂ ਕਿਸੇ ਤਰ੍ਹਾਂ ਮਿਊਟ ਕਰਨ ਦੀ ਕੋਸ਼ਿਸ਼ ਕਰਾਂਗਾ। ਬਾਕੀ kebab ਜਿਹੜਾ ਆ ਉਹ ਬੇਸਿਕਲੀ ਪੀਤਾ ਬ੍ਰੈਡ ਹੁੰਦਾ ਆ, ਅਰੇਬਿਕ ਬ੍ਰੈਡ, ਤੇ ਉਹਦੇ ਵਿੱਚ ਸੈਲਡ ਵਗੈਰਾ, ਮੀਟ ਜਿਹੜਾ ਵੀ ਤੁਸੀਂ ਪਾਉਣਾ ਆ, ਤੇ ਆਹ ਸਭ ਚੀਜ਼ਾਂ ਹੁੰਦੀਆਂ ਆ। ਮੈਂ ਜਦੋਂ ਨਵਾਂ ਆਇਆ ਸੀਗਾ ਉਸ ਵੇਲੇ ਤਕਰੀਬਨ ਮੈਂ 6 ਮਹੀਨੇ kebab 'ਤੇ ਕੰਮ ਕੀਤਾ ਹੈ ਤੇ ਮੈਨੂੰ ਇਹ ਕੰਮ ਆਉਂਦਾ ਹੈ ਚੰਗੀ ਤਰ੍ਹਾਂ, ਬਟ ਮੈਂ ਅੱਜ ਕੱਲ੍ਹ ਇਹ ਕੰਮ ਨਹੀਂ ਕਰਦਾ। ਚੱਲਦੇ ਹਾਂ ਹੁਣ ਆਪਣੀ ਗੱਡੀ ਵੱਲ, ਤੇ ਗੱਡੀ ਦਾ ਕੀ ਮਾਹੌਲ ਹੈ ਦੇਖਦੇ ਹਾਂ। ਬਰਫ਼ ਸਾਫ਼ ਕਰਨੀ ਪਏਗੀ ਜਾਂ ਫਿਰ ਸੁੱਖ ਸਾਂਦ ਹੀ ਆ। ਸਭ ਤੋਂ ਔਖਾ ਇਹੀ ਲੱਗਦਾ ਮੈਨੂੰ ਸਵੇਰੇ ਸਵੇਰੇ ਕਿ ਗੱਡੀ ਤੋਂ ਬਰਫ਼ ਹਟਾਉਣੀ ਪੈਂਦੀ ਆ, ਸ਼ੀਸ਼ੇ 'ਤੇ ਜੰਮੀ ਹੁੰਦੀ ਹੈ ਜਾਂ ਕੁਛ ਵੀ। ਤੇ ਰਾਤੀ ਮੈਂ ਗੱਡੀ ਬਹੁਤ ਹੀ ਟਾਈਟ ਸਪੇਸ ਵਿੱਚ ਲਾਈ ਸੀਗੀ, ਮੈਨੂੰ ਪਤਾ ਮੈਨੂੰ ਕਿੰਨੀ ਵਾਰੀ ਅੱਗੇ ਪਿੱਛੇ ਅੱਗੇ ਪਿੱਛੇ ਕਰਨੀ ਪਈ। ਔਰ ਜਿੱਦਾਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਕਿ ਹੁਣ ਤੁਸੀਂ ਦੇਖੋ ਇਹ ਗੱਡੀ ਚੇਂਜ ਹੋ ਗਈ ਹੈ। ਔਰ ਵਾਟ ਹੁਣ ਇਹ ਸਾਰੀ ਸਾਫ਼ ਕਰਨੀ ਪਏਗੀ, ਇਹ ਸਾਫ਼ ਕਰਕੇ ਫਿਰ ਅੱਗੇ ਕੰਟੀਨਿਊ ਕਰਦੇ ਹਾਂ। ਦੇਖੋ ਇੰਨੀ ਟਾਈਟ ਸਪੇਸ ਵਿੱਚ ਮੈਂ ਰਾਤੀ ਗੱਡੀ ਪਾਰਕ ਕੀਤੀ ਹੈ, ਮੈਨੂੰ ਨਹੀਂ ਪਤਾ ਮੈਂ ਕੱਢਣੀ ਕਿੱਦਾਂ ਹੈ। ਓਕੇ, ਸੀ you. ਠੀਕ ਆ, ਆਪਾਂ ਪਹੁੰਚ ਗਏ ਹਾਂ। ਉਸ ਤੋਂ ਬਾਅਦ ਮੈਂ ਫੋਨ ਬੰਦ ਕਰਤਾ ਸੀਗਾ ਕਿਉਂਕਿ ਬਰਫ਼ ਤਾਂ ਇੰਨੀ ਨਹੀਂ ਸੀਗੀ, ਪਰ ਸ਼ੀਸ਼ੇ ਨੂੰ ਕਾਫੀ ਖਰੋਚ ਕੇ ਸਾਫ਼ ਕਰਨਾ ਪਿਆ, ਬਰਫ਼ ਜੰਮੀ ਹੋਈ ਸੀਗੀ। ਤੇ ਮੇਰੇ ਖਿਆਲ ਨਾਲ ਮੈਨੂੰ ਠੀਕ ਠਾਕ ਪਾਰਕਿੰਗ ਸਪੋਟ ਮਿਲ ਗਿਆ ਆ, ਬਟ ਜੇ kebab ਦੇ ਨੇੜੇ ਮਿਲ ਜਾਂਦਾ ਤਾਂ ਜ਼ਿਆਦਾ ਵਧੀਆ ਸੀਗਾ। ਖੈਰ, ਜ਼ਿਆਦਾ ਦੂਰ ਨਹੀਂ ਆ, ਤੇ ਆਪਾਂ ਚੱਲਦੇ ਹਾਂ ਹੁਣ ਤੇ kebab ਦੇਖਦੇ ਹਾਂ ਕਿੱਦਾਂ ਬਣਦਾ ਆ।
Dzień dobry.
Dobry, dobry, witam, witam.
How are you?
Good. And you?
I'm good also.
Everything is okay?
Everything is fine. ਤੇ ਆਹ ਆ ਸੈਲਡ, ਇਹ 'ਚ ਓਲਿਵਸ ਨੇ, ਚੀਜ਼ ਆ, ਟਮਾਟਰ ਆ, ਖੀਰਾ ਆ ਤੇ ਲੈਟਸ ਆ, ਆਹ ਗਾਜਰ ਆ ਤੇ ਇਹਨੂੰ ਬੋਲਦੇ ਆ ਚਰਵਾਨਾ ਕਪੂਸਤਾ, ਵੈਸੇ ਗੋਭੀ ਆ ਬੇਸਿਕਲੀ, ਮੈਨੂੰ ਇਹਦਾ ਇੰਗਲਿਸ਼ ਨਾਂ ਨਹੀਂ ਪਤਾ। ਤੇ ਇਹਦੇ ਵਿੱਚ ਬਿਆਵਾ ਕਪੂਸਤਾ ਮੀਨਸ ਆਲਸੋ ਹਰੀ ਗੋਭੀ ਜਾਂ ਚਿੱਟੀ ਗੋਭੀ ਪੱਤੇ ਵਾਲੀ, ਤੇ ਗਾਜਰ ਆ ਤੇ ਹੋਰ ਇਹਦੇ ਵਿੱਚ ਧਨੀਆ ਪਾਇਆ ਹੋਇਆ ਤੇ ਥੋੜ੍ਹੀ ਜਿਹੀ ਗਾਜਰ ਮਿਕਸ ਕੀਤੀ ਹੋਈ ਆ। By hand?
Yes, we cut all of this by hand.
So how much time you take to make this?
Faster, faster.
<laughs> Faster?
Yeah, it doesn't take too much time.
Like 15 minutes?
Yeah, 15, 20 minutes, something like that.
Look at this. Can you make this in 15 minutes? Thank you.
Welcome. Smacznego.
Dziękuję. This is baklava. So ਇਹ ਆ ਬਕਲਾਵਾ। ਬਕਲਾਵਾ ਮਠਿਆਈ ਹੈ, ਜਿੱਦਾਂ ਸਾਡੀ ਮਠਿਆਈਆਂ ਹੁੰਦੀਆਂ ਨੇ ਪੰਜਾਬ ਵਿੱਚ, ਜਿੱਦਾਂ ਇਹ ਤੁਰਕੀ, ਸੀਰੀਆ, ਇਰਾਕ ਇਹਨਾਂ 'ਚ ਬਹੁਤ ਫੇਮਸ ਆ। ਅਤੇ ਬੇਸਿਕਲੀ ਇਹ ਸਾਰੀਆਂ ਚੀਜ਼ਾਂ ਪੇਡ ਹੁੰਦੀਆਂ ਨੇ, ਚਾਹੇ ਟੀ ਹੋਵੇ ਚਾਹੇ ਬਕਲਾਵਾ, ਬਟ ਇਹਨਾਂ ਕੋਲ ਕੋਈ ਵੀ kebab ਲੈ ਲਏ, ਛੋਟਾ ਵੱਡਾ, ਇਹ ਸਾਰਿਆਂ ਨੂੰ ਫ੍ਰੀ ਦਿੰਦੇ ਨੇ। ਇਹ ਇਹਨਾਂ ਦੀ ਮਹਿਮਾਨ ਨਿਵਾਜੀ ਆ। So what about this tea?
In this tea, inside cinnamon, cardamom, menta, pepper,
And
sugar, as you like. You can add Yes.
and water. <laughs> Water, of course.
<laughs>
But this is
We have here black tea. This is from Egypt.
From Egypt.
Yeah.
But I really like this tea. Everybody like this tea.
<laughs>
Thank you.
Welcome.
ਤੇ ਹੁਣ ਦੇਖੋ ਅੰਦਰੋਂ ਕੋਲੋਂ ਦੀ ਇਹ ਇਸ ਤਰ੍ਹਾਂ ਦਿਖਦਾ ਆ, ਤੇ ਗਾਜਰ ਤੇ ਉਹੀ ਜਿਹਦੇ ਬਾਰੇ ਮੈਂ ਦੱਸਿਆ ਪਹਿਲਾਂ ਸੈਲਡ, ਤੇ ਆ ਚਰਵੋਨਾ ਕਪੂਸਤਾ ਯਾਨੀ ਕਿ ਲਾਲ ਗੋਭੀ, ਤੇ ਆ ਸਾਰਾ ਕੁਛ ਮਿਕਸਚਰ, ਤੇ ਇਹ ਸਾਰਾ ਬੇਸ ਆ kebab ਦਾ। ਸੱਜੇ ਹੱਥ ਇਹ ਚਿਕਨ, ਤੇ ਇਹਨੂੰ ਬੋਲਦੇ ਆ ਬਾਰਾਈਨਾ ਜਾਂ ਵੋਵੀਨਾ, it can be anything, mixed meat ਹੁੰਦਾ ਆ। ਇਹ ਕਾਊ ਮੀਟ ਵੀ ਹੋ ਸਕਦਾ ਆ ਤੇ ਇਹ ਮੱਝ ਦਾ ਮੀਟ ਵੀ ਹੋ ਸਕਦਾ ਆ। I'm not sure what it is. ਕਈ ਸ਼ਾਪਸ 'ਤੇ ਮੈਂ ਦੇਖਿਆ ਆ ਕਿ ਮਸ਼ੀਨ ਦੀ ਜਗ੍ਹਾ 'ਤੇ ਤਲਵਾਰ ਨਾਲ ਕੱਟਿਆ ਜਾਂਦਾ ਆ, ਬਟ ਤਲਵਾਰ ਨਾਲ ਟਾਈਮ ਜ਼ਿਆਦਾ ਲੱਗਦਾ ਆ ਅਤੇ ਉਹਨੂੰ ਕੱਟਣ ਲਈ ਬਹੁਤ ਪ੍ਰੈਕਟਿਸ ਚਾਹੀਦੀ ਆ। ਉਹ ਤਲਵਾਰ ਮਤਲਬ ਕਾਫੀ ਲੰਬਾ ਚਾਕੂ ਹੁੰਦਾ, ਤਲਵਾਰ ਵਰਗਾ ਹੀ ਲੱਗਦਾ ਹੈ। ਅਤੇ ਬਾਕੀ ਡਿਪੈਂਡ ਕਰਦਾ ਹੈ ਕਿ ਤੁਹਾਡਾ ਕਿੱਦਾਂ ਦਾ ਪਲੇਸ ਆ, ਕਿਉਂਕਿ ਜਿਹੜੇ ਤਲਵਾਰ ਨਾਲ ਕੱਟਦੇ ਨੇ ਉਹਨਾਂ ਦਾ ਰੇਟ ਵੀ ਕਾਫੀ ਹਾਈ ਹੁੰਦਾ ਆ ਅਤੇ ਉਹ ਟਾਈਮ ਵੀ ਬਹੁਤ ਲਗਾਉਂਦੇ ਨੇ। ਇਸੇ ਕਰਕੇ ਕਈ kebab ਸ਼ੋਪ 'ਤੇ ਉਹਨਾਂ ਨੇ ਰੋਬੋ ਲਾਏ ਹੋਏ ਨੇ, ਮਸ਼ੀਨ ਦੇ ਵਿੱਚ ਟਾਈਮ ਸੈੱਟ ਹੁੰਦਾ ਆ ਕਿ ਇੰਨੇ ਟਾਈਮ ਬਾਅਦ ਇਹ ਤਿਆਰ ਹੋ ਜਾਏਗਾ। ਉਨੇ ਟਾਈਮ ਬਾਅਦ ਆਪੇ ਮਸ਼ੀਨ ਆਉਂਦੀ ਆ, ਕਟਰ ਕੱਟ ਕੇ ਅਤੇ ਉਹਨੂੰ ਥੱਲੇ ਇੱਦਾਂ ਸੁੱਟਦਾ ਜਾਂਦਾ ਆ ਉਸ ਪਲੇਟ ਵਿੱਚ। ਅਤੇ ਉਹ ਵੀ ਕਿਸੇ ਦਿਨ ਸਬੱਬ ਬਣਿਆ ਤਾਂ ਦਿਖਾਵਾਂਗਾ, ਕਿਉਂਕਿ ਇਹ ਜਿਹੜਾ ਕੱਟ ਰਿਹਾ ਮਸ਼ੀਨ ਨਾਲ, ਇਹ ਹੱਥ ਨਾਲ ਵੀ ਤਿਆਰ ਕੀਤਾ ਜਾ ਸਕਦਾ ਆ ਅਤੇ ਇਹ ਰੈਡੀਮੇਡ ਵੀ ਆਉਂਦਾ ਆ। ਇਹ ਤਾਂ ਜ਼ਿਆਦਾਤਰ ਜਿਹੜਾ ਬਰਨੀਨਾ ਹੈ ਰੈਡੀਮੇਡ ਹੀ ਆਉਂਦਾ, ਬਟ ਚਿਕਨ ਨੂੰ ਲੋਕ ਆਪਣੇ ਟੇਸਟ ਦੇ ਹਿਸਾਬ ਨਾਲ ਤਿਆਰ ਕਰਦੇ ਨੇ ਅਤੇ ਜਦੋਂ ਤੁਸੀਂ ਜਿੱਦਾਂ ਜਿੱਦਾਂ ਇਹਨੂੰ ਕੱਟੀ ਜਾਓਗੇ, ਉੱਦਾਂ ਉੱਦਾਂ ਇਹਦੀ ਰਾਊਂਡ ਸ਼ੇਪ ਬਣੀ ਜਾਏਗੀ। ਹੁਣ ਆਹ ਦੇਖਿਓ ਸਲੋ ਮੋਸ਼ਨ ਵਿੱਚ ਕਿੱਦਾਂ ਅੱਗੇ ਬਲੇਡ ਲੱਗਾ ਆ, ਉਹ ਘੁੰਮਦਾ ਆ ਮੋਟਰ 'ਤੇ ਅਤੇ ਬਾਹਰ ਡਿੱਗ ਰਿਹਾ ਆ piece by piece. How beautiful it is. ਇੱਕ kebab ਉਹ ਸਲੋਲੀ ਮੇਰੇ ਵਾਸਤੇ ਬਣਾ ਕੇ ਦੱਸਣਗੇ। ਪਹਿਲਾਂ ਉਹਨੂੰ ਸੇਕ ਲਿਆ ਹੈ ਉਹਦੇ ਉੱਤੇ। ਵੈਸੇ ਹਰ ਇੱਕ ਦੇ ਵਾਸਤੇ ਸੇਕਦੇ ਨਹੀਂ ਆ ਕਿਉਂਕਿ ਗਰਿੱਲ ਵਿੱਚ ਹੀ ਜਾਣਾ ਹੁੰਦਾ ਹੈ, but for me specially. So ਇਹਨੂੰ ਖੋਲ੍ਹ ਲਿਆ, ਹੁਣ ਇਹਦੇ ਵਿੱਚ ਭਰਨਗੇ ਚਿਕਨ ਜਾਂ ਮੋਰ। ਅਤੇ ਇਸ ਤੋਂ ਬਾਅਦ ਹੁਣ ਵਾਰੀ ਆਈ ਹੈ ਸੈਲਡ ਦੀ। ਫਰਿੱਜ ਖੋਲ੍ਹੀ ਹੈ ਅਤੇ ਜਾਂ ਨੋ, ਪਹਿਲਾਂ ਸੌਸ, ਗਾਰਲਿਕ ਸੌਸ, ਅਤੇ ਹੁਣ ਉਹ ਸੈਲਡ ਮਿਕਸ ਵਾਲਾ, ਅਤੇ ਇਸ ਤੋਂ ਬਾਅਦ ਉਹ ਥੋੜ੍ਹਾ ਜਿਹਾ ਕਪੂਸਤਾ ਚਰਵੋਨਾ ਅਤੇ ਗਾਜਰ I don't like. ਅਤੇ ਉਹ ਦੂਜੇ ਵਾਲਾ ਸਲਾਦ ਮਹਿੰਗੇ kebab 'ਚ ਪਾਉਂਦੇ, ਮੈਨੂੰ ਕਿੱਥੇ ਪਾ ਕੇ ਦੇਣਾ ਇਹਨਾਂ ਨੇ। ਚਲੋ ਕੋਈ ਨਹੀਂ, ਕੀ ਕਰੀਏ। ਅਤੇ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਅਤੇ ਹੁਣ ਇਹਦਾ ਕਰ ਦਿੱਤਾ ਹੈ ਮੂੰਹ ਬੰਦ, ਸ਼ੇਪ ਬਣ ਗਈ ਆ ਅਤੇ ਗਰਿੱਲ ਵਿੱਚ ਰੱਖਣ ਨੂੰ ਰੈਡੀ ਆ। ਗਰਿੱਲ ਵਿੱਚ ਰੱਖ ਦਿੱਤਾ ਆ ਅਤੇ ਇਹ ਕੁਛ ਹੀ ਸਕਿੰਟਾਂ ਵਿੱਚ ਰੈਡੀ ਹੋ ਜਾਏਗਾ। ਉਨੀ ਦੇਰ ਸਾਨੂੰ ਵੇਟ ਕਰਨੀ ਪੈਣੀ ਆ। ਸੋ ਇਹ ਸੀ ਵੀਡੀਓ kebab ਬਾਰੇ। Actually I can make more than this. ਮੇਰਾ ਇਰਾਦਾ ਸੀਗਾ ਕਿ ਮੈਂ ਤੁਹਾਨੂੰ ਸਾਰੇ ਰੈਸਟੋਰੈਂਟ ਡਾਊਨਟਾਊਨ ਦੇ, ਓਲਡ ਟਾਊਨ ਦੇ ਦਿਖਾਵਾਂ, ਪਰ ਕੋਵਿਡ ਕਰਕੇ ਰੈਸਟੋਰੈਂਟ ਸਿਰਫ ਡਿਲੀਵਰੀ ਕਰ ਰਹੇ ਨੇ, ਉੱਥੇ ਕੋਈ ਵੀ ਜਾ ਕੇ ਬੈਠ ਕੇ ਖਾ ਨਹੀਂ ਸਕਦਾ ਔਰ ਬਹੁਤ ਜ਼ਿਆਦਾ ਇੰਪੈਕਟ ਪਿਆ ਆ ਇਸ ਕੋਵਿਡ ਦਾ ਰੈਸਟੋਰੈਂਟਸ 'ਤੇ। ਕਈ ਰੈਸਟੋਰੈਂਟ ਬੰਦ ਹੋ ਚੁੱਕੇ ਨੇ, ਜਿਨ੍ਹਾਂ 'ਚੋਂ ਕੁਛ ਮੇਰੇ ਫੇਵਰੇਟ ਵੀ ਸੀਗੇ, ਉਹਨਾਂ 'ਚ ਕੁਛ ਇੰਡੀਅਨ ਰੈਸਟੋਰੈਂਟ ਵੀ ਸੀਗੇ, ਉਹਨਾਂ 'ਚ ਕੁਛ ਲੋਕਲ ਪੋਲਿਸ਼ ਰੈਸਟੋਰੈਂਟ ਵੀ ਨੇ। ਕਾਫੀ ਸਾਰੇ ਬਾਰਸ, ਕਲੱਬਸ ਬੰਦ ਹੋ ਚੁੱਕੇ ਨੇ।
Covid ਦੇ ਕਰਕੇ ਕਾਫੀ ਸਾਰੀ ਚੀਜ਼ਾਂ ਜਿਹੜੀਆਂ ਮੈਂ ਦਿਖਾਉਣੀਆਂ ਚਾਹੁੰਦਾ ਸੀਗਾ, ਨਹੀਂ ਦਿਖਾ ਸਕਿਆ, ਕਿਉਂਕਿ ਵੀਡੀਓ ਜਲਦੀ ਜਲਦੀ ਬਣਾਈ ਆਪਾਂ। And this is vegetarian kebab, this is also vegetarian. ਇਹ ਵੈਜੀਟੇਰੀਅਨ ਬਣਦਾ ਆ ਫਲਾਫਲ ਤੋਂ, ਫਲਾਫਲ ਚਨੇ ਤੋਂ ਬਣਦਾ। ਇਹਨੂੰ ਤੁਸੀਂ ਘਰੇ ਬਣਾ ਸਕਦੇ ਹੋ ਸੈਲਡ ਵਗੈਰਾ ਐਡ ਕਰਕੇ। This is sałatka grecka, means Greek salad. And thanks for watching. Please share and support. Thank you. See you soon.